Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਲੁਧਿਆਣੇ। ਅੰਮ੍ਰਿਤਸਰ ਤੋਂ ਵਾਪਸ ਆ ਗਏ ਸੀਗੇ ਤੇ ਗਰਮੀ ਵੀ ਬਹੁਤ ਜ਼ਿਆਦਾ ਸੀ। ਅੱਜ ਅਸੀਂ ਹੁਣ ਲੁਧਿਆਣੇ ਜਾ ਰਹੇ ਹਾਂ ਕਿਉਂਕਿ ਦੀਦੀ ਕਹਿੰਦੇ ਸੀ ਤੁਸੀਂ ਲੁਧਿਆਣੇ ਨਹੀਂ ਆਏ, ਤੇ ਅਸੀਂ ਅੱਜ ਅੰਮ੍ਰਿਤਸਰ ਰਾਤ ਨਹੀਂ ਰੁਕੇ ਤੇ ਹੁਣ ਅਸੀਂ ਸਿੱਧਾ ਹੀ ਲੁਧਿਆਣੇ ਜਾ ਰਹੇ ਹਾਂ ਤੇ ਲੁਧਿਆਣੇ ਤੋਂ ਆਵਾਂਗੇ ਕੱਲ੍ਹ ਨੂੰ ਵਾਪਸ। ਤੇ ਵਲੌਗ ਦੇ ਨਾਲ ਤੁਸੀਂ ਬਣੇ ਰਹੋ, ਸਾਡਾ ਵਲੌਗ ਜਿਹੜਾ ਹੈ ਪੂਰਾ ਤੁਸੀਂ ਦੇਖਿਓ, ਅਸੀਂ ਤੁਹਾਨੂੰ ਉੱਥੇ ਦੇ ਸਾਰੇ ਵਿਊ ਜਿਹੜੇ ਦਿਖਾਵਾਂਗੇ।
ਗੱਲ ਸੁਣਨੀ ਆਪਾਂ।
ਹਾਂਜੀ, ਅਸੀਂ ਲੁਧਿਆਣੇ ਨੂੰ ਮੈਕਸ ਵੀ ਨਾਲ ਹੀ ਲੈ ਕੇ ਜਾਂਦੇ ਪਏ ਆ। ਤੇ ਇਹ ਸਾਡਾ ਏਰੀਏ ਦਾ ਜਿਹੜਾ ਵਿਊ ਹੈ, ਤੁਸੀਂ ਦੇਖ ਹੀ ਸਕਦੇ ਹੋ। ਤੇ ਇੱਧਰ ਅਸੀਂ ਮੈਕਸ ਵੀ ਨਾਲ ਲੈ ਕੇ ਜਾ ਰਹੇ ਹਾਂ ਜੀ। ਮੈਕਸ ਅੰਮ੍ਰਿਤਸਰ ਵੀ ਗਿਆ ਸੀ ਸਾਡੇ ਨਾਲ ਤੇ ਹੁਣ ਲੁਧਿਆਣੇ ਵੀ ਜਾ ਰਿਹਾ ਆ, ਕਿਉਂਕਿ ਮੈਕਸ ਰਹਿੰਦਾ ਹੀ ਨਹੀਂ ਸਾਡੇ ਤੋਂ ਬਿਨਾਂ। ਤੇ ਕਿਸੇ ਨੂੰ ਵੀ ਦੇ ਦਿਓ ਤੇ ਤਾਂ ਵੀ ਨਹੀਂ, ਇਹਨੇ ਰਹਿਣਾ ਹੀ ਨਹੀਂਗਾ, ਫਿਰ ਆਪਣੀ ਫੈਮਿਲੀ ਨੂੰ ਯਾਦ ਕਰਦਾ ਫਿਰ। ਤੇ ਹੁਣ ਅਸੀਂ ਦੇਖਦੇ ਹਾਂ ਲੁਧਿਆਣੇ ਕਿੰਨੇ ਵਜੇ ਪਹੁੰਚਦੇ ਹਾਂ। ਮਤਲਬ ਹੁਣ ਇਸ ਟਾਈਮ 5:30 ਹੋ ਗਏ, 5:45।
ਪਾਣੀ ਆ ਜੇ ਨਾ, ਪਾਣੀ ਬਹੁਤ ਚੜ੍ਹਿਆ।
ਹੈਂ?
ਪਾਣੀ ਬਹੁਤ ਚੜ੍ਹਿਆ ਅੰਮਾ।
ਹਾਂ, ਬਾਰਿਸ਼ਾਂ ਹੁੰਦੀਆਂ ਪਈਆਂ ਨਾ ਪਿੱਛੇ ਪਹਾੜਾਂ ਦੇ ਵਿੱਚ।
ਮੈਂ ਕਹਿੰਦਾ ਨਵ।
ਦੇਖੋ, ਹੁਣ ਮੈਕਸ ਨਾ ਪਿੱਛੇ ਬੈਠ ਕੇ ਸਗੋਂ ਜ਼ਿਆਦਾ ਖੁਸ਼ ਆ। ਅੱਗੇ ਗੋਦੀ ਦੇ ਵਿੱਚ ਬੈਠਦਾ ਹੀ ਨਹੀਂ, ਬਸ ਉਛਲ ਕੂਦ ਹੀ ਕਰੀ ਜਾਣਾ ਇਹਨੇ, ਬੈਠਣਾ ਆਉਂਦਾ ਹੀ ਨਹੀਂ ਆ। ਬੜੇ ਆਰਾਮ ਨਾਲ ਬੈਠਾ, ਪਰ ਮੈਂ ਹੀ ਸੋਚਦੇ ਹਾਂ ਕਿ ਸ਼ਾਇਦ ਇਹਨੂੰ ਧੁੱਪ ਲੱਗਦੀ ਹੋਊਗੀ ਬੈਕ ਤੇ ਨਾ ਇਦਾਂ, ਪਰ ਨਹੀਂ, ਕਿਉਂਕਿ ਅੱਗੇ ਏਸੀ ਲੱਗਿਆ ਹੋਇਆ ਹੈ ਤੇ ਇਹਨੂੰ ਬੜਾ ਵਧੀਆ ਲੱਗਦਾ ਪਿਆ, ਆਰਾਮ ਨਾਲ ਬੈਠਾ ਆ। ਸਗੋਂ ਇੱਥੇ ਹੀ ਬੈਠ ਜਾਂਦਾ ਨਾ। ਅੱਜ ਮਾਰਨਿੰਗ ਵੀ ਜਦੋਂ ਗਏ ਸੀ ਅੰਮ੍ਰਿਤਸਰ ਤੇ ਅਸੀਂ ਇਹਨੂੰ ਇੱਥੇ ਬਿਠਾਇਆ ਹੀ ਨਹੀਂ। ਮੈਂ ਕਿਹਾ ਚੱਲ ਗਰਮੀ ਕਰਕੇ ਆ, ਪਰ ਇਹ ਗਰਮੀ ਨੂੰ ਨਹੀਂ ਸਮਝਦਾ, ਇਹਨੂੰ ਆਪਣਾ ਹੀ ਆ ਕਿ ਮੈਂ ਕਿੱਥੇ ਠੀਕ ਰਹਿਣਾ। ਮੈਕਸ, ਓਏ ਮੈਕਸੋ, ਇੱਧਰ ਦੇਖੋ। ਨਹੀਂ ਦੇਖਣਾ। ਬਸ ਜੀ, ਹੁਣ ਅਸੀਂ ਪਹੁੰਚਣ ਵਾਲੇ ਹੀ ਆ।
ਪੁੱਛਿਆ ਨਾ ਕਰ ਮੇਰਾ ਸਕੇਜੂਲ ਨੀ, ਯਾਰ ਦਾਰੂ ਪੀਂਦੇ ਆ ਨੀ ਰੈਗੂਲਰ ਨੀ। ਪੁੱਛਿਆ ਨਾ ਕਰ ਮੇਰਾ ਸਕੇਜੂਲ ਨੀ, ਯਾਰ ਦਾਰੂ ਪੀਂਦੇ ਆ ਨੀ। ਉਹ ਪੁੱਛਿਆ ਨਾ ਕਰ ਮੇਰਾ ਸਕੇਜੂਲ ਨੀ, ਯਾਰ ਦਾਰੂ ਪੀਂਦੇ ਆ ਨੀ ਰੈਗੂਲਰ ਨੀ। ਪੁੱਛਿਆ ਨਾ ਕਰ ਮੇਰਾ ਸਕੇਜੂਲ ਨੀ, ਯਾਰ ਦਾਰੂ ਪੀਂਦੇ ਆ ਨੀ।
ਆ ਦੇਖੋ, ਸ਼ਿਵਜੀ ਮਹਾਰਾਜ ਦੀ ਵੱਡੀ ਸਾਰੀ ਮੂਰਤੀ ਬਣੀ ਹੋਈ ਹੈ ਇੱਥੇ। ਇਹ ਦੇਖੋ, ਲਾਡੋਵਾਲ। ਹਾਂਜੀ, ਦੇਖੋ ਕਿੰਨੀ ਵਧੀਆ ਹੈ ਨਾ ਸ਼ਿਵਜੀ ਭਗਵਾਨ ਜੀ। ਹਾਂ, ਮੰਦਰ ਹੀ ਹੈ, ਮੰਦਰ ਦੇ ਵਿੱਚ ਉੱਪਰ ਬਣੀ ਹੋਈ ਹੈ ਤੇ ਬਹੁਤ ਹੀ ਵਧੀਆ ਲੱਗਦੀ।
ਅਸੀਂ ਹੁਣ ਸਤਲੁਜ ਦਰਿਆ ਜਿਹੜਾ ਆ, ਉਹਨੂੰ ਕ੍ਰਾਸ ਕਰਦੇ ਪਏ ਆ। ਇੱਥੇ ਇੰਨਾ ਪਾਣੀ ਨਹੀਂ ਹੈਗਾ ਜਿੰਨਾ ਨਾ ਬਿਆਸ ਵਾਲੇ ਦਰਿਆ 'ਚ ਪਾਣੀ ਸੀਗਾ। ਹੈਂ, ਇੱਥੇ ਪਾਣੀ ਕਿਉਂ ਨਹੀਂ ਹੈਗਾ ਜੋਤ? ਇੱਧਰ ਕਿਉਂ ਨਹੀਂ ਇੰਨਾ ਪਾਣੀ ਹੈਗਾ ਜਿੰਨਾ ਬਿਆਸ ਵਾਲੇ 'ਚ ਸੀਗਾ?
ਇਹਦਾ ਬੰਨ੍ਹ ਬੰਦ ਕੀਤਾ, ਇਹਦਾ ਪਹਿਲਾਂ ਛੱਡਿਆ ਇਹਦਾ ਪਿੰਡਾਂ ਨੂੰ।
ਅੱਛਾ, ਓਕੇ।
ਘਰਾਂ ਨੂੰ ਪਾਣੀ ਤਾਂ ਚੱਲ ਜਾਂਦਾ ਵਾ।
ਮੈਨੂੰ ਤਾਂ ਪਿੱਛੇ ਪਿੱਛੇ ਲੱਗਦਾ ਜਿਵੇਂ ਹੈਗਾ ਆ ਤੇ ਅੱਗੇ ਨਹੀਂ ਹੈਗਾ।
ਇਹਦੇ ਨਾਲ ਨਾ ਜਿਹੜੇ ਅੱਗੇ ਪਿੰਡ ਲੱਗਦੇ ਨਾ, ਉਹਨਾਂ ਦੀਆਂ ਪੈਲੀਆਂ ਰੋਹੀ ਚ ਆ, ਤਾਂ ਕਰਕੇ ਉਹਨੂੰ ਪਾਣੀ ਨਹੀਂ ਛੱਡਦੇ ਇਹਨੂੰ।
ਹਾਂ ਹਾਂ।
ਜੇ ਪਾਣੀ ਛੱਡਣਗੇ ਤਾਂ ਉਹ ਲੋਕਾਂ ਦਾ ਨੁਕਸਾਨ ਹੁੰਦਾ।
ਠੀਕ ਆ।
ਮਾਸੀ ਜੀ ਹੁਣੀ ਘਰ ਸੀ।
ਫੇਰ?
ਲੁਧਿਆਣੇ
ਫੇਰ ਘੁੰਮਦੇ ਸ਼ਾਮਾਂ ਪੈ ਜਾਂਦੀਆਂ ਇੱਥੇ।
Heart is word? ਹਾਂ, ਸਹੀ ਗੱਲ ਆ। ਸ਼ਾਮਾਂ ਹੀ ਪੈਣੀਆਂ ਤਾਂ ਇੰਨੀ ਗਰਮੀ ਹੈ, ਡਏ ਵੈਸੇ ਲੋਕ ਇੰਜੋਏ ਕਰਨ, ਹਨਾ?
ਮੈਨੂੰ ਉਹੀ ਲੱਗਾ ਸੀ।
ਇਹ ਗੁਰਦੁਆਰਾ ਸਾਹਿਬ ਹੈ ਜੀ ਲੁਧਿਆਣੇ ਦੇ ਵਿੱਚ, ਜਦੋਂ ਆਪਾਂ ਐਂਟਰ ਹੋਏ ਆ।
ਦੁੱਖ ਨਿਵਾਰਨ ਸਾਹਿਬ।
ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਬਹੁਤ ਸੋਹਣਾ ਲੱਗਦਾ। ਇਸ ਟਾਈਮ ਲਾਈਟਾਂ ਔਨ ਨੇ।
ਰਾਤ ਨੂੰ ਅਸੀਂ ਪਟਿਆਲੇ ਚਲੇ ਜਾਣਾ ਜੀ, ਉੱਥੇ ਵੀ ਦੁੱਖ ਨਿਵਾਰਨ ਹੈ ਜੀ, ਉੱਧਰ ਵੀ ਦਰਸ਼ਨ।
ਹਾਂ, ਪਟਿਆਲੇ ਵੀ ਹੈਗਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ।